ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਕੀ ਵਾਪਰਨਾ ਹੈ। ਪੂਰੀ ਖਬਰ ਜਾਣਨ ਤੋਂ ਪਹਿਲਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਬਟਨ ਵੀ ਦਬਾ ਲਵੋ। ਧੰਨਵਾਦ। ਹਾਂਜੀ, ਬਾਕੀ ਗੱਲ ਕਰਦੇ ਹਾਂ ਜੀ ਜਿਮਨੀ ਚੋਣ ਜੋ ਕਿ ਤਰਨ ਤਾਰਨ ਦੇ ਵਿੱਚ ਹੋਣ ਜਾ ਰਹੀ ਹੈ, ਉਸ ਦੇ ਸਮੀਕਰਨ ਬਣਨੇ ਸ਼ੁਰੂ ਹੋ ਗਏ ਆ। ਜੇਕਰ ਗੱਲ ਕਰੀਏ ਤਾਂ ਟਿਕਟਾਂ ਦਾ ਦੌਰ ਚੱਲ ਪਿਆ ਹੈ। ਜੇਕਰ ਗੱਲ ਕਰੀਏ ਤਾਂ ਹਾਲੇ ਕੱਲ੍ਹ ਹੀ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਭੋਗ ਪਿਆ ਹੈ, ਤਾਂ ਉੱਥੇ ਹੀ ਜੋ ਬਾਕੀ ਉਮੀਦਵਾਰ, ਵਿਧਾਇਕ ਜਾਂ ਸਿਆਸੀ ਪਾਰਟੀਆਂ ਨੇ, ਉਹਨਾਂ ਨੇ ਵੀ ਆਪਣੇ ਜੋ ਸ਼ਿਕੰਜੇ ਕੱਸ ਲਏ ਨੇ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿੱਥੇ ਚੋਣ ਕਮਿਸ਼ਨ ਦਾ ਬੈਲਮ ਵੱਜ ਗਿਆ ਹੈ ਕਿ ਜੋ ਚੋਣਾਂ ਹੋਣ ਜਾ ਰਹੀਆਂ ਨੇ, ਜੋ ਖਾਲੀ ਸੀਟ ਦਾ ਨੋਟੀਫਿਕੇਸ਼ਨ ਹੈ ਉਹ ਵੀ ਜਾਰੀ ਕਰ ਦਿੱਤਾ ਗਿਆ, ਤਾਂ ਆਪੋ ਆਪਣੇ ਸ਼ਿਕੰਜੇ ਕੱਸਦੀਆਂ ਨਜ਼ਰ ਆ ਰਹੀਆਂ ਨੇ ਸਿਆਸੀ ਪਾਰਟੀਆਂ। ਲੇਕਿਨ ਇੱਕ ਬਹੁਤ ਹੀ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਕਿ ਸ਼੍ਰੋਮਣੀ Akali Dal ਦੇ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ, ਜੋ ਕਿ ਪਿਛਲੀ ਵਾਰ ਸਿਰਫ ਸੱਤ ਅੱਠ ਹਜ਼ਾਰ ਵੋਟਾਂ ਤੋਂ ਹੀ ਹਾਰੇ ਸੀਗੇ ਜੋ ਡਾਕਟਰ ਸੋਹਲ ਨੇ ਉਹਨਾਂ ਤੋਂ, ਉਹ ਹੁਣ ਵਿੱਚੋਂ ਵਿੱਚ ਜੋ ਆਪਣੇ ਗੰਢ ਤੋਪੇ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨਾਲ। ਜੇਕਰ ਗੱਲ ਕਰੀਏ ਤਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਗੰਢ ਤੋਪੇ ਲਾਉਂਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਇਹ ਵੱਡੀ ਗੱਲ ਹੈ ਕਿ ਜੇ ਆਪਣੀ ਜੋ ਗੰਢ ਤੋਪੇ ਲਾ ਰਹੇ ਨੇ ਤਾਂ ਇਹਦਾ ਮਤਲਬ ਉਹ ਜਾਣਾ ਚਾਹੁੰਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਸ਼ਾਮਿਲ ਹੋਣਾ ਚਾਹੁੰਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ। ਕਾਫੀ ਵੱਖ-ਵੱਖ ਚੈਨਲਾਂ ਤੇ ਵੱਖ-ਵੱਖ ਪੱਤਰਕਾਰਾਂ ਵੱਲੋਂ ਵੀ ਬਹੁਤ ਹੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਜੋ ਹਰਮੀਤ ਸਿੰਘ ਸੰਧੂ ਨੇ, ਸਾਬਕਾ ਵਿਧਾਇਕ ਸ਼੍ਰੋਮਣੀ Akali Dal ਦੇ, ਉਹ ਆਮ ਆਦਮੀ ਪਾਰਟੀ ਵਿੱਚ ਜਾ ਸਕਦੇ। ਦੂਸਰੇ ਪਾਸੇ ਇਹ ਵੀ ਸੁਣਨ ਵਿੱਚ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਇੰਚਾਰਜ ਲਗਾਏਗੀ ਤਰਨ ਤਾਰਨ ਤੋਂ। ਜੇਕਰ ਗੱਲ ਕਰੀਏ ਤਾਂ ਇੰਚਾਰਜ ਲਾਉਣ ਦਾ ਮਤਲਬ ਹੁੰਦਾ ਹੈ ਕਿ ਜਿਮਨੀ ਚੋਣ ਵੀ ਲੜ ਸਕਦੇ ਨੇ ਜੋ ਸਾਬਕਾ ਵਿਧਾਇਕ ਸ਼੍ਰੋਮਣੀ Akali Dal ਦੇ ਨੇ ਹਰਮੀਤ ਸਿੰਘ ਸੰਧੂ। ਉਹਦੇ ਨਾਲ ਕਿੰਨਾ ਕੁ ਘਾਟਾ ਪੈ ਸਕਦਾ ਹੈ ਸ਼੍ਰੋਮਣੀ Akali Dal ਨੂੰ, ਕਿੰਨਾ ਕੁ ਵਾਧਾ ਹੋ ਸਕਦਾ ਹੈ ਆਮ ਆਦਮੀ ਪਾਰਟੀ ਨੂੰ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਲੇਕਿਨ ਇਹ ਬਹੁਤ ਵੱਡੀ ਜੋ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਸ਼੍ਰੋਮਣੀ Akali Dal ਨੂੰ ਇੱਕ ਝਟਕਾ ਲੱਗਣ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਆਪਣੇ ਵਿਧਾਇਕ ਹੌਲੀ-ਹੌਲੀ ਜੋ ਉਹਨਾਂ ਦੇ ਵਿੱਚੋਂ ਉਹਨਾਂ ਦੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਸਟਾਰਟ ਹੋ ਗਏ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ।